ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਂ ਸਾਹਿਬ ਲਖਾਰੀ ਵੱਜਦਾ, ਮੇਰਾ ਪਿੰਡ ਖਾਨਪੁਰ ਹੈ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਪੋਸਟਾਂ ਬਹੁਤ ਪਾਈਆਂ ਸੀ ਇੰਸਟਾਗ੍ਰਾਮ ਤੇ, ਤੇ ਕਿਸੇ ਮਤਲਬ ਮਸ਼ਹੂਰ ਨਹੀਂ ਗਾ ਹੋਇਆ ਇਹਨੇ। ਤੇ ਮੈਂ ਕੁਝ ਗੱਲਾਂ ਦਿਲ ਦੀਆਂ ਲਿਖੀਆਂ ਵੀ ਜਿੱਦਾਂ ਢਾਈ ਕੰਢੇ ਪਿੰਡ ਖਾਨਪੁਰ ਮਿੱਠੀਏ, ਡਾਕਖਾਨਾ ਸਾਡਾ ਇਹ ਬਟਾਲਾ ਮਿੱਠੀਏ, ਤਹਿਸੀਲ ਵੱਜਦਾ ਆ ਬੱਬ ਕਾਲਾ ਰਈਏ ਵਾਲਾ ਮੋੜ ਮਿੱਠੀਏ, ਜ਼ਿਲ੍ਹਾ ਸਾਡਾ ਵੱਜਦਾ ਆ ਅੰਮ੍ਰਿਤਸਰ ਨੀ, ਅੰਮ੍ਰਿਤਸਰ ਵਿੱਚ ਹੀ ਆ ਪਿੰਡ ਖਾਨਪੁਰ ਮਿੱਠੀਏ। ਜੋ ਦੁਨੀਆ ਤੋਂ ਓਹਲੇ ਮੈਂ ਤਾਂ ਸੱਚ ਲਿਖੂੰਗਾ, ਤੂੰ ਦੇ ਇਜਾਜ਼ਤ ਮੈਂ ਤੇਰਾ ਪੱਖ ਲਿਖੂੰਗਾ, ਕਿੰਨੇ ਕਦੋਂ ਖੋਹਿਆ ਮੈਂ ਤੇਰਾ ਹੱਕ ਲਿਖੂੰਗਾ। ਮੈਂ ਡਰਦਾ ਨਹੀਂ ਮੈਂ ਮੌਤ ਤੋਂ, ਮੈਂ ਨਿਰਪੱਖ ਲਿਖੂੰਗਾ, ਤੂੰ ਇੱਕ ਲਿਖੀਂ ਮੈਂ ਲੱਖ ਲਿਖੂੰਗਾ, ਤੂੰ ਚੱਕ ਮੈਨੂੰ ਮੈਂ ਅੱਤ ਲਿਖੂੰਗਾ, ਤੂੰ ਮੂਸਾ ਲਿਖੀਂ ਮੈਂ ਜੱਟ ਲਿਖੂੰਗਾ, ਮੈਂ ਜਿੰਨਾ ਚਿਰ ਲਿਖੂੰਗਾ ਮੈਂ ਸੱਚ ਲਿਖੂੰਗਾ। ਕਿਸੇ ਐਰੇ ਗੈਰੇ ਬੰਦੇ ਨਾਲ ਕਲਾਮ ਨਹੀਂ ਆ ਮੇਰੀ, ਹੋਰਾਂ ਵਾਂਗੂ ਕਿਸੇ ਨੂੰ ਸਲਾਮ ਨਹੀਂ ਆ ਮੇਰੀ। ਜਿੱਦਾਂ ਉਸਤਾਦ ਸਿੱਧੂ ਮੂਸੇਵਾਲੇ ਦੀ ਕਲਮ ਗੁਲਾਮ ਨਹੀਂ ਨਾ, ਏਦਾਂ ਕਲਮ ਗੁਲਾਮ ਨਹੀਂ ਆ ਮੇਰੀ। ਸਾਹਿਬ ਲਿਖੀਂ ਚੰਗਾ ਤੈਨੂੰ ਲੋਕ ਇਹ ਆਪ ਹੀ ਸਲਾਹੁਣਗੇ, ਤੇਰੇ ਲਿਖੇ ਗੀਤ ਲੋਕੀ ਕਾਰਾਂ 'ਚ ਵਜਾਉਣਗੇ। ਦੁਨੀਆ ਨੂੰ ਇੱਥੇ ਜਿੱਤਣਾ ਕੋਈ ਔਖੀ ਗੱਲ ਨਹੀਂ, ਇੱਥੇ ਅੰਬਰਾਂ ਤੋਂ ਪੈਂਦੀ ਉੱਚੀ ਸੋਚ ਰੱਖਣੀ ਆ, ਕਿਸਮਤ ਉੱਤੇ ਵੀਰੇ ਰੱਖੀ ਦੀ ਆ ਆਸ ਇੱਥੇ। ਮਿਹਨਤਾਂ ਨਾਲ ਪੈਂਦੀ ਤਕਦੀਰ ਲਿਖਣੀ ਆ, ਮਿਹਨਤਾਂ ਦੇ ਵਿੱਚ ਆ ਰੱਬ ਵਸਦਾ ਤੇ ਸਾਹਿਬ ਖਾਨਪੁਰੀਆ ਆ ਗੱਲਾਂ ਸੱਚ ਲਿਖਦਾ ਜੋ ਗੱਲ ਸਿਆਣਿਆਂ ਨੇ ਕਹੀ ਏ। ਉਹ ਜਿਹੜੇ ਸਾਡੇ ਗੀਤ ਲਿਖੇ ਨੂੰ ਮਾੜਾ ਚੰਗਾ ਬੋਲਦੇ ਵੇਖੀਂ ਕਿੱਦਾਂ ਪੁੱਤ ਵਿੱਚੇ ਲਪੇਟਣੇ। ਚੰਗਾ ਲਿਖ ਕੇ ਮੈਂ ਚੰਗੀ ਤਰ੍ਹਾਂ ਅੱਗੇ ਆਊਂਗਾ, ਪਰ ਜੇਰਾ ਕਰਕੇ ਥੋੜ੍ਹਾ ਜਿਹਾ ਹੱਸਿਓ, ਪਰ ਫੇਰ ਦੱਸਿਓ, ਪਰ ਮੇਰੇ ਤੇ ਨਜ਼ਰ ਰੱਖਿਓ। ਸਬਰਾਂ ਦਾ ਹੀ ਫਲ ਇੱਥੇ ਮਿੱਠਾ ਹੁੰਦਾ, ਮਿੱਠਾ ਮਿੱਠਾ ਲੋਕ ਸਿਆਣੇ ਗੱਲ ਕਹਿ ਗਏ, ਜਦੋਂ ਦੇ ਲੱਗੇ ਕਰਨ ਕਮਾਈਆਂ, ਸ਼ੌਂਕ ਦਿਲਾਂ ਦੇ ਦਿਲਾਂ ਵਿੱਚ ਰਹਿ ਗਏ। ਹੁਣ ਲੋਕ ਮਾਰਦੇ ਤਾਅਨੇ ਜਦ ਤੱਕ ਕਾਮਯਾਬ ਨਾ ਹੁੰਨੇ ਆ। ਘੁੱਗੀਆਂ ਗਟਾਰਾਂ ਨੂੰ ਕੀ ਪਤਾ ਬਾਜ਼ਾਂ ਦੇ ਲਾਏ ਨਿਸ਼ਾਨੇ ਕਿੱਥੇ ਹੁੰਦੇ ਆ। ਕੰਮ ਘੈਂਟ, ਸਮਾਂ ਘੈਂਟ, ਘੈਂਟ ਟਾਈਮ ਦੀ ਉਡੀਕ ਨੂੰ ਕਰ ਰਹੇ ਆ। ਜ਼ਿੰਦਗੀ ਨੇ ਦਿਨ ਬੜੇ ਮਾੜੇ ਚੰਗੇ ਵੇਖੇ, ਉਹਦਾ ਹੁਕਮ ਮੰਨ ਕੇ ਜ਼ਿੰਦਗੀ ਲੰਘਾ ਰਹੇ ਆ। ਚੰਗੇ ਮਾੜਿਆਂ ਦੀ ਪਰਖ ਕਰਾਈ ਆ, ਮੇਰੇ ਆਪਣਿਆਂ ਗੱਲ ਸਮਝਾਈ ਆ। ਹੁਣ ਇਤਬਾਰ ਕਰਨ ਨੂੰ ਜੀ ਨਹੀਂ ਕਰਦਾ, ਪਰ ਸਿੱਧੂ ਮੂਸੇਵਾਲੇ ਦਿਆਂ ਬੋਲਾਂ ਤੇ ਆ ਸਾਹਿਬ ਲਖਾਰੀ ਦਿਨ ਰਾਤ ਰਹਿੰਦਾ ਮਰਦਾ ਤੇ ਠੰਡੇ ਹੋਕੇ ਭਰਦਾ। ਸਾਨੂੰ ਵੇਖ ਕੇ ਜ਼ਮਾਨਾ ਨਹੀਂ ਉਹ ਜਰਦਾ, ਜੋ ਮਨ ਵਿੱਚ ਆਵੇ ਕਰਦਾ। ਸਾਡੀ ਇੱਕ ਹਿੰਡ ਆ ਪਕਾਉਂਦੀ ਮੇਰੀ ਬੋਲ ਜਿੰਦਿਆ, ਕੱਲਾ ਕੱਲਾ ਬੋਲ ਮੈਂ ਤਾਂ ਬੋਲ ਕੇ ਸੁਣਾਉਣਾ, ਪਰ ਸਿੱਧੂ ਮੂਸੇਵਾਲੇ ਵਾਂਗੂ ਲਿਖਣਾ ਤੇ ਗਾਉਣਾ ਆ। ਜਦੋਂ ਅੜ ਗਈ ਗਰਾਰੀ ਵੇਖੀਂ ਕਿੱਦਾਂ ਚੱਲਦੀ ਆ ਯਾਰੀ, ਲੰਡੂਆਂ ਨੂੰ ਪਾੜਨਾ ਮੈਂ ਅੱਧ ਵਿੱਚੋਂ ਝਾੜਨਾ। ਇਹੋ ਬਿੱਲੋ ਜਿੱਦ ਨੀ ਮੇਰੀ, ਮੈਂ ਕੱਢਣੇ ਆ ਵੱਟ ਨੀ ਵੱਜਣੇ ਪੱਟਾਂ ਦੇ ਨਾਲ ਪੱਟ ਨੀ ਆ, ਝੋਟੇ ਵਾਂਗੂ ਵੇਖ ਲੈ ਪੱਟਾਂ ਤੇ ਥਾਪੀ ਮੇਰੀ। ਆ ਗਾਣਾ ਮੇਰਾ ਏਦਾਂ ਨਹੀਂ ਉਹ ਮੁੱਕਣਾ, ਕਿਸੇ ਅੱਗੇ ਨਹੀਂ ਉਹ ਝੁਕਣਾ। ਇਹੋ ਬਿੱਲੋ ਜਿੱਦ ਨੀ ਮੇਰੀ, ਇਹ ਬਿੱਲੋ ਜਿੱਦ ਨੀ ਮੇਰੀ। ਮਾਲਕ ਕਿਰਪਾ ਕਰੇ, ਧੰਨ ਗੁਰੂ ਰਾਮਦਾਸ ਅਮਰਦਾਸ ਸੱਚੇ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀਆਂ ਕਲਾਂ ਰੱਖੇ ਮਾਲਕ, ਹਰੇਕ ਨੂੰ ਤੰਦਰੁਸਤੀਆਂ ਦੇਵੇ। ਬਸ ਇਹੀ ਅਰਦਾਸ ਬੇਨਤੀ ਕਰਦੇ ਆ। ਮਾਲਕ ਦੀ ਕਿਰਪਾ ਨਾਲ ਲਿਖਿਆ ਬਹੁਤ ਕੁਝ ਆ, ਜੇ ਮਸ਼ਹੂਰ ਹੋ ਗਏ ਤੇ ਮਾਲਕ ਦੀ ਕਿਰਪਾ ਨਾਲ ਦੁਨੀਆ ਦੇ ਅੱਗੇ ਜ਼ਰੂਰ ਆਵਾਂਗੇ, ਜਿੰਨੀ ਮਾਲਕ ਨੇ ਔਕਾਤ ਬਖਸ਼ੀ ਆ। ਕਿਰਪਾ ਕਰੇ ਮਾਲਕ ਅਮਰਦਾਸ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਬਸ ਉਹਦੀ ਦੇਣ ਆ, ਉਹਦੇ ਹੱਥਾਂ ਨਾਲ ਜੋ ਕਰਦਾ ਆਪਾਂ ਉਹ ਕਰਦੇ ਆ, ਆਪਾਂ ਉਹ ਲਿਖਦੇ ਆ ਬਸ। ਬੰਦਾ ਅੱਜ ਮਰੇ ਭਾਵੇਂ ਕੱਲ੍ਹ ਮਰੇ, ਬਸ ਸ਼ਾਮ ਸਵੇਰੇ ਰੱਬ ਦੀ ਰਜ਼ਾ ਵਿੱਚ ਰਹਿੰਦੇ। ਇਹ ਗੱਲ ਆਪਣੇ ਮਾਲਕ ਤੋਂ ਡਰ ਕੇ ਕਹਿੰਦੇ ਆ, ਆਪਣੇ ਮਾਲਕ ਤੋਂ ਡਰ ਕੇ ਕਹਿੰਦੇ ਆ ਬਸ।